ਹਾਂਜੀ ਸਰ, ਸਰ ਕੀ ਮਾਮਲਾ ਜੀ ਇਹ?
ਅਸੀਂ ਪਿੰਡ ਬਿੱਲੀ ਚੋਂ ਨਕੋਦਰ ਥਾਣੇ ਦੇ ਏਰੀਏ 'ਚ ਪੈਂਦਾ ਆ, ਲਾਸਟ ਪਿੰਡ ਸਾਡਾ, ਜਿੱਥੇ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਉੱਥੇ ਜਿਹੜਾ ਲੋਕਡਾਊਨ ਦੌਰਾਨ ਲੋਕਾਂ ਨੇ ਜਿਹੜੀ ਆ ਕਾਫੀ ਸ਼ਰਾਬ ਜਿਹੜੀ ਆ ਉਹ ਜਮ੍ਹਾਂ ਕਰਕੇ ਰੱਖੀ ਹੋਈ ਆ ਤੇ ਵੇਚ ਵੀ ਰਹੇ ਨੇ। ਜਿਹੜੀ ਮੈਂ ਕੱਲ ਪੰਜ ਟੀਮਾਂ ਤਿਆਰ ਕੀਤੀਆਂ, ਇੱਕ team A S I Sarwan Singh, S I Manjeet Singh, A S I Janakraj, A S I Harvinder Singh, A S I Bhajan Lal. ਇਹ ਪੰਜ ਛੇ ਟੀਮਾਂ ਹੀ ਚਲਾਨ ਕਰਕੇ ਮੈਂ ਖੁਦ ਨਾਲ ਗਿਆ ਸੀ ਪਿੰਡ ਨੂੰ ਘੇਰਾ ਪਾ ਕੇ ਉੱਥੇ ਜਾ ਕੇ ਅਸੀਂ ਤਲਾਸ਼ੀ ਕੀਤੀ ਤੇ ਸਾਨੂੰ ਕਾਫੀ ਭਾਰੀ ਮਕਦਾਰ ਦੇ ਵਿੱਚ ਜਿਹੜੀ ਇੱਥੋਂ ਲਾਹਣ ਤੇ ਸ਼ਰਾਬ, ਕੱਢੀ ਹੋਈ ਸ਼ਰਾਬ ਜਿਹੜੀ ਆ ਕਰੀਬ ਦੋ ਸੌ ਬੋਤਲ ਤੋਂ ਉੱਪਰ ਮਿਲੀ ਸਾਨੂੰ, ਤੇ ਲਾਹਣ ਜਿਹੜੀ ਹਰਾਜ ਇੱਕ ਹਜ਼ਾਰ ਲੀਟਰ ਜਿਹੜੀ ਆ ਸਾਨੂੰ ਲਾਹਣ ਬਰਾਮਦ ਹੋਈ ਆ। ਜਿਹੜਾ ਉੱਥੇ ਲੋਕਾਂ ਨੇ ਘਰਾਂ ਦੇ ਵਿੱਚ ਵੀ ਇਹ ਮਟਕੇ ਪਾਏ ਹੋਏ ਸੀਗੇ ਤੇ ਦੋ ਭੱਠੀਆਂ ਜਿਹੜੀਆਂ ਉਹ ਸ਼ਰਾਬ ਦੀਆਂ ਕੱਢ ਰਹੇ ਸੀਗੇ। ਤੇ ਜਦੋਂ ਸਾਡੀ ਪੁਲਿਸ ਨੇ ਘੇਰਾ ਪਾ ਕੇ ਇਹ ਸਾਰਾ ਜਿਹੜਾ ਹੈਗਾ ਉੱਥੋਂ ਸਮਾਨ ਬਰਾਮਦ ਕੀਤਾ ਆ, ਉੱਥੇ ਇੱਕ ਸਿਵੇ ਨੇ, ਸਿਵਿਆਂ ਦੇ ਵਿੱਚ ਲੋਕਾਂ ਨੇ ਵੱਖ-ਵੱਖ ਆਪਣੇ ਹੱਦਾਂ ਵੱਟ ਵੰਡ ਕੇ ਉੱਥੇ ਆਪਣੇ ਹੱਦਾਂ ਦੇ ਵਿੱਚ ਉਹਨਾਂ ਨੇ ਮਟਕੇ ਪਾਏ ਹੋਏ ਸੀ, ਜਿਹੜੇ ਕੱਲ ਸਾਰੇ ਉਹ ਬਰਾਮਦ ਕਰ ਲਏ ਆ। ਜਿਹੜੀ ਸਾਨੂੰ ਬਹੁਤ ਹੀ ਜਿਹੜੀ ਭਾਰੀ ਸਫਲਤਾ ਹਾਸਲ ਹੋਈ ਆ, ਕਿਉਂਕਿ ਸਾਨੂੰ ਇੰਜ ਲੱਗਦਾ ਕਿ ਠੇਕਿਆਂ ਦੇ ਉੱਤੇ ਕੋਈ ਵਿਕਰੀ ਨਹੀਂ ਹੋ ਰਹੀ, ਚੱਕਰ ਕੀ ਆ? ਜਦੋਂ ਸਾਨੂੰ ਅਸੀਂ ਇਨਫੋਰਮੇਸ਼ਨ ਹਾਸਲ ਕੀਤੀ, ਪਤਾ ਲੱਗਾ ਕਿ ਉੱਥੇ ਤਾਂ ਇੱਕ ਕਾਫੀ ਜ਼ਿਆਦਾ ਮਕਦਾਰ 'ਚ ਸਾਰਾ ਪਿੰਡ ਹੀ ਇਸ ਕੰਮ ਲਈ ਲੱਗਾ ਹੋਇਆ। ਜੋ ਅਸੀਂ ਰੇਡ ਕਰਕੇ ਇਹਨਾਂ ਸਾਰੇ ਨੌਜਵਾਨਾਂ ਨੇ, ਸਾਰੇ ਅਫਸਰਾਂ ਨੇ ਵਧੀਆ ਢੰਗ ਦੇ ਨਾਲ ਇਹ ਬਰਾਮਦੀ ਕੀਤੀ ਆ, ਜਿਸ ਸਬੰਧ 'ਚ ਅਸੀਂ ਸੱਤ ਮੁਕੱਦਮੇ ਦਰਜ ਕੀਤੇ ਆ। ਵੱਖ-ਵੱਖ ਦੋਸ਼ੀਆਂ ਦੇ ਖਿਲਾਫ ਜਿਹੜੇ ਆ ਅਸੀਂ ਸੱਤ ਮੁਕੱਦਮੇ ਦਰਜ ਕੀਤੇ ਆ। ਕੁਝ ਬੰਦੇ ਭੱਜ ਗਏ ਸੀਗੇ, ਦੋ ਗ੍ਰਿਫਤਾਰ ਕਰ ਲਏ ਸੀਗੇ, ਉਹਨਾਂ ਤੇ ਅਸੀਂ ਛਾਪਾਮਾਰੀ ਕਰ ਰਹੇ ਆ। ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕਰਕੇ ਤੇ ਅਸੀਂ ਹੋਰ ਵੀ ਜਿਹੜੀ ਆ ਰਿਕਵਰੀ ਕਰਾਵਾਂਗੇ।
ਤੇ ਸਰ ਜਿਹੜੇ ਫੜੇ ਗਏ ਹੈਗੇ ਦੋ ਜਣੇ, ਉਹਨਾਂ ਦਾ ਨਾਮ ਕੀ ਹੈ?
ਉਹ ਜਿਹੜੇ ਫੜੇ ਹੈਗੇ ਆ, ਉਹ ਇੱਕ ਤਾਂ ਉੱਗੀ ਦਾ ਸੀਗਾ ਤੇ ਇੱਕ ਹੈਗਾ ਸੀਗਾ ਸ਼ੰਕਰ ਦਾ ਸੀਗਾ। ਉਹ ਉਹਨਾਂ ਦਾ ਜਿਹੜਾ ਜੁਰਮ ਸੀ ਜ਼ਮਾਨਤਯੋਗ ਸੀ, ਉਹਨਾਂ ਨੂੰ ਅਸੀਂ ਰਿਹਾ ਕਰਤਾ ਤੇ ਬਾਕੀ ਜਿਹੜੇ ਆ ਉਹਨਾਂ ਕੋਲ ਭਾਰੀ ਮਕਦਾਰ 'ਚ ਬਰਾਮਦ ਹੋਈ ਆ, ਉਹਨਾਂ ਨੂੰ ਅਸੀਂ ਬਰਾ ਗ੍ਰਿਫਤਾਰ ਕਰਕੇ ਤੇ ਜੇਲ੍ਹ ਭੇਜਾਂਗੇ।
ਤੇ ਸਰ ਪਹਿਲਾਂ ਨਹੀਂ ਪਤਾ ਲੱਗਾ ਕਿ ਇਸ ਪਿੰਡ ਦੇ ਵਿੱਚ ਜਿਹੜਾ ਹੈਗਾ ਇਹ ਕੰਮ ਚੱਲ ਰਿਹਾ ਹੈਗਾ?
ਨਹੀਂ, ਪਹਿਲੋਂ ਆਲਰੇਡੀ ਨਹੀਂ ਸੀ ਚੱਲਦਾ, ਬਹੁਤ ਚੱਲਦਾ, ਉਹ ਘੱਟ ਮਕਦਾਰ ਚੱਲਦਾ ਸੀਗਾ, ਲੇਕਿਨ ਹੁਣ ਤਾਂ ਲੋਕਡਾਊਨ ਹੋਣ ਕਰਕੇ ਲੋਕੀ ਘਰਾਂ 'ਚ ਇਹੀ ਕਰੇ ਕਰਮ ਕਰਨਾ ਸ਼ੁਰੂ ਕਰਤਾ ਇਹਨਾਂ ਨੇ, ਪਿੰਡ ਵਾਲਿਆਂ ਨੇ। ਇਸ ਕਰਕੇ ਸਾਨੂੰ ਜੋ ਵੀ ਇਨਫੋਰਮੇਸ਼ਨ ਮਿਲੀ ਉਹ ਬਿਲਕੁਲ ਸਹੀ ਨਿਕਲੀ।
ਠੀਕ।